ਹਾਲਾਂਕਿ ਕਈ ਵਿਰੋਧੀ ਤੰਜ ਕਰਦੇ ਹੋਏ ਇਸ ਦਾ ਕੋਈ ਹੋਰ ਮਤਲਬ ਵੀ ਕੱਢਣਗੇ, ਪਰ ਫਿਰ ਵੀ ਸੱਚ ਦੇ ਨਾਲ ਖਲੋਣਾ ਜ਼ਰੂਰੀ ਆ। ਆ ਛੋਟੀ ਜਿਹੀ ਵੀਡੀਓ ਕਲਿੱਪ ਵੇਖੋ, ਹਿੰਦੀ 'ਚ ਆ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੋਈ ਮੁਸ਼ਕਿਲ ਆਊਗੀ ਸਮਝਣ ਦੇ ਵਿੱਚ। ਫਿਰ ਇਹਦੇ ਬਾਰੇ ਅੱਗੇ ਗੱਲ ਕਰਦੇ ਹਾਂ।
किसी भी मस्जिद में बड़ी से बड़ी पैरामिलिट्री फोर्स नहीं लगानी पड़ती है, नहीं लगानी पड़ती है। सामान्य से सब रह काम कारोबार चल रहा है। बिल्कुल। किसी भी बड़े मंदिर को पैरामिलिट्री फोर्स से सुरक्षा देनी पड़ती है, क्यों? क्यों खतरा है भारत में मंदिर को खतरा क्यों? और स्वाभाविक है, मंदिर को मंदिर जाने वालों से तो खतरा है नहीं, ये भी सच है, उनके तो भगवान विराजित है वहां, ऐसा क्यों?
ਇਹ ਸੱਜਣ ਸ਼ਾਹ ਨਵਾਜ਼ ਨੇ, ਭਾਜਪਾ ਦੇ ਵਿੱਚ ਮੁਸਲਿਮ ਚਿਹਰਾ, ਜੋ ਕਿ ਬਹੁਤ ਘੱਟ ਗਿਣਤੀ 'ਚ ਹੀ ਆ, ਪਰ ਇਹਨਾਂ ਦੀ ਗੱਲਬਾਤ ਕਾਲਜੇ ਨੂੰ ਧੂਹ ਪਾਉਂਦੀ ਆ। ਜੋ ਮਰਜ਼ੀ ਕਹੀ ਜਾਣ, ਵਾਕਿਆ ਹੀ ਜੇ ਭਾਰਤ ਵਿੱਚ, ਹਿੰਦੁਸਤਾਨ ਦੇ ਵਿੱਚ ਮੰਦਰਾਂ ਦੀ ਸੁਰੱਖਿਆ ਕਰਨੀ ਪਏ ਸਾਡੀਆਂ ਕੇਂਦਰੀ ਫੋਰਸਾਂ ਲਗਾ ਕੇ, ਤਾਂ ਸਿਸਟਮ ਦੇ ਵਿੱਚ ਕੁਛ ਗੜਬੜ ਤਾਂ ਹੈ। ਵਾਕਿਆ ਹੀ ਮੰਦਰਾਂ ਨੂੰ ਖਤਰਾ ਮੰਦਰ ਜਾਣ ਵਾਲਿਆਂ ਤੋਂ ਤੋਂ ਹੋ ਨਹੀਂ ਸਕਦਾ, ਤੇ ਮਸੀਤਾਂ ਨੂੰ, ਮਸਜਿਦਾਂ ਨੂੰ ਕਦੀ ਕਿਸੇ ਸੁਰੱਖਿਆ ਦੀ ਲੋੜ ਪਈ ਨਹੀਂ। ਤੇ ਮੈਨੂੰ ਨਹੀਂ ਜਾਪਦਾ ਕੋਈ ਸਿੱਖਾਂ ਤੋਂ ਕੋਈ ਅਜਿਹਾ ਖਤਰਾ ਸੋਚ ਵੀ ਸਕਦਾ ਆ, ਜਾਂ ਈਸਾਈ ਜਾਂ ਹੋਰ ਕਿਸੇ ਭਾਈਚਾਰੇ ਤੋਂ। ਪਰ ਸ਼ਾਇਦ ਇਹ ਸੱਜਣ ਕੋਈ ਜ਼ਿਆਦਾ ਪੁਰਾਣੀ ਗੱਲ ਕਰ ਰਹੇ ਨੇ, ਹੁਣ ਹਾਲਾਤ ਬਹੁਤ ਹੱਦ ਤੱਕ ਬਦਲ ਚੁੱਕੇ ਨੇ। ਹਾਂ ਠੀਕ ਆ, ਸੁਰੱਖਿਆ ਦਸਤੇ ਜ਼ਰੂਰ ਅਜੇ ਲੱਗੇ ਹੋ ਸਕਦੇ ਨੇ, ਪਰ ਹਾਲਾਤ ਅੱਗੇ ਵਰਗੇ ਨਹੀਂ ਰਹੇ, ਬਹੁਤ ਤੇਜ਼ੀ ਨਾਲ ਸੁਖਾਵੇਂ ਹੁੰਦੇ ਜਾ ਰਹੇ ਨੇ, ਬਦਲਦੇ ਜਾ ਰਹੇ ਨੇ। ਇਸੇ ਨੂੰ ਧਿਆਨ ਰੱਖਦੇ ਹੋਏ ਸਾਨੂੰ ਸਿੱਖਾਂ ਨੂੰ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਧਾਰਮਿਕ ਪ੍ਰਬੰਧਨ ਤੇ ਮਾਣ ਮਹਿਸੂਸ ਕਰਨਾ ਚਾਹੀਦਾ ਆ। ਦੁਨੀਆ ਦੇ ਵਿੱਚ ਇਕਲੌਤਾ ਅਜਿਹਾ ਧਾਰਮਿਕ ਪ੍ਰਬੰਧਨ ਆ ਜੋ ਸਾਡੇ ਕੋਲ ਆ, ਜੋ ਕਿ ਇੱਕ ਲੋਕਤੰਤਰ ਤਰੀਕੇ ਨਾਲ ਚੁਣੀ ਚੁਣੀ ਜਾਂਦੀ ਸਾਡੀ ਸੰਸਥਾ ਆ, ਜਿਹਦੇ ਵਿੱਚ ਸਮੁੱਚੇ ਸਿੱਖ ਪੰਥ ਦੀ ਨੁਮਾਇੰਦਗੀ ਹੁੰਦੀ ਆ। ਹਾਲਾਂਕਿ ਝਾੜੂ ਦੀ ਆਮਦ ਦੇ ਨਾਲ ਸਾਡੇ ਵਾਸਤੇ ਵੀ ਇੱਕ ਨਵੀਂ ਮੁਸੀਬਤ ਆਈ ਆ ਬੇਅਦਬੀਆਂ ਦੀ, ਜੋ ਪਹਿਲਾਂ ਕਦੇ ਨਹੀਂ ਸੀ ਸੁਣੀਆਂ। ਜਦੋਂ ਦਾ ਇਹ ਝਾੜੂ ਪੰਜਾਬ 'ਚ ਆਇਆ, ਉਦੋਂ ਦੀਆਂ ਇਹ ਕੰਮ ਸ਼ੁਰੂ ਹੋਏ ਨੇ। ਇਹ ਸਾਡੀ ਵਾਸਤੇ ਮੁਸੀਬਤ ਨਵੀਂ ਆ, ਇਹਦੇ ਵੀ ਹੱਲ ਲੱਭਣੇ ਪੈਣਗੇ, ਲੱਭੇ ਜਾ ਰਹੇ ਨੇ, ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਚੁੱਕਾ ਆ, ਪਰ ਫਿਰ ਵੀ ਗਾਹੇ ਬਗਾਹੇ ਕੋਈ ਨਾ ਕੋਈ ਘਟਨਾ ਹੋ ਜਾਂਦੀ ਆ। ਉਮੀਦ ਆ ਇਹਦੇ ਵੀ ਹੱਲ ਲੱਭ ਲਏ ਜਾਣਗੇ। ਸੋ ਸਾਨੂੰ ਆਪਣੇ ਧਾਰਮਿਕ ਪ੍ਰਬੰਧਨ ਤੇ ਮਾਣ ਆ ਤੇ ਮਾਣ ਰਹੇਗਾ।